ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh TV channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਜਿਹੜਾ ਨੂੰ ਫਰੀਦਕੋਟ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਅੱਜ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਵੈੜ ਦੇਖ ਰਹੇ ਹੈ, ਇਹ ਜਿਹੜੀ ਵਿਕਾਊ ਹੈ, ਫੋਰ ਸੇਲ ਹੈ। ਇਹ ਮੇਰੇ ਆਪਣੇ ਕੋਲ ਹੀ ਜਿਹੜੀ ਦੋਸਤੋ ਵੈੜ ਹੈ ਤੇ ਦੂਜਾ ਸੂਆ ਸੂਈ ਹੈ ਤੇ 4 ਦਿਨਾਂ ਦੀ ਸੂਈ, ਥੱਲੇ 16 17 ਲੀਟਰ ਬੌਲਾ ਜਿਹੜਾ ਰੈਡੀ ਹੈ। ਤੁਸੀਂ ਦੋ ਟਾਈਮ ਚਾਰ ਟਾਈਮ ਚੋ ਕੇ ਜਿਹੜੀ ਖਰੀਦ ਸਕਦੇ ਆ ਤੇ 20 22 ਲੀਟਰ ਦੁੱਧ ਬੜੇ ਆਰਾਮ ਨਾਲ ਜਿਹੜਾ ਵੈੜ ਨੇ ਦੇਣਾ। ਸਾਫ ਥਣ ਹਵਾਨੇ ਦੀ, ਪੂਰਾ ਮੁੱਠੀ ਦੀ ਚੁਆਈ ਵਾਲਾ, ਹੱਥੀਂ ਚੁਆਈ ਵਾਲਾ ਥਣ ਲੱਗਿਆ ਤੇ 4 ਦਿਨ ਹੋ ਗਏ ਸੂਈ ਨੂੰ, ਜੇਰ ਜੂਰ ਪ੍ਰੋਪਰ ਜਿਹੜੀ ਕੰਪਲੀਟ ਹੈ ਤੇ 90,000 ਰੁਪਈਆ ਇਹਦਾ ਰੇਟ ਰੱਖਿਆ ਤੇ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਮੇਰਾ ਨੰਬਰ 8289003072, ਆਪਾਂ ਸਕਰੀਨ ਤੇ ਵੀ ਨੰਬਰ ਲਾ ਦਿਆਂਗੇ। ਤੁਸੀਂ ਉਸ ਨੰਬਰ ਤੇ ਕਾਲ ਕਰਕੇ ਖੁਦ ਵਿਜ਼ਿਟ ਕਰਕੇ ਦੋ ਟਾਈਮ ਚਾਰ ਟਾਈਮ ਚੋ ਕੇ ਜਿਹੜੀ ਵੈੜ ਖਰੀਦ ਸਕਦੇ ਆ। ਧੰਨਵਾਦ ਜੀ।